ਅੱਗ ਬਹੁਤ ਹੈ, ਜਿਹਨੂੰ ਆਪਾਂ ਮੇਜਰ ਫਾਇਰ ਗੱਲ ਕਹਿੰਦੇ ਆ, ਉਹ ਅੱਗ ਹੈ।
ਮੁੱਛਾਂ ਕਿਹੜਾ ਗੱਬਰ ਸਿੰਘ ਤੋਂ ਘੱਟ ਨੇ, ਆਪ ਵੀ ਦੇਣ ਲੱਗ ਜੂ ਜਿਵੇਂ ਇਹ ਕਾਰਗਿਲ ਦੀ ਜੰਗ ਜਿੱਤ ਕੇ ਆਏ ਹੋਣ। ਤੂੰ ਇੰਨਾ ਲਚਕੀਲਾ ਕਾਹਤੋਂ ਆ ਯਾਰ? ਇੰਨਾ ਕੁੜੀ ਪੁਣਾ ਤਾਂ ਕਿਸੇ ਕੁੜੀ 'ਚ ਨਹੀਂ ਹੁੰਦਾ। ਇੱਛਾਧਾਰੀ ਸਲੇਡਿਆ।
ਬ੍ਰੇਕ।
ਤੂੰ ਉਹਨਾਂ ਅੱਗੇ ਖੋਦਾ ਤਾਂ ਨਹੀਂ ਹੋ ਜਾਂਦਾ ਸੀ?
ਉਹ ਕੀ ਕਹਿੰਦੇ, ਡਾਂਸ ਛੱਡ ਦੇ? ਕਿਵੇਂ ਛੱਡ ਸਕਦਾ?
ਸੱਪ ਕਾਲੀਆਂ ਗੁੱਤਾਂ ਤੇ ਹਵਾ ਵਿੱਚ ਉੱਡਦੇ।
ਨੱਚਦੀਆਂ ਅੱਲ੍ਹੜਾਂ ਕੁਆਰੀਆਂ।
ਸੱਪ ਕਾਲੀਆਂ ਗੁੱਤਾਂ ਤੇ ਹਵਾ ਵਿੱਚ ਉੱਡਦੇ।
ਠੀਕ ਹੈ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਭਰਾਵਾ, ਤੂੰ ਤਾਂ ਆਪ ਇੱਕ ਛਮਕ ਛੱਲੋ ਆ, IPS ਦੇ ਪੇਪਰਾਂ 'ਚ ਜ਼ਰੂਰ ਆਊਗਾ। ਕੋਸ਼ਿਸ਼ BF ਬਣਾਉਣ ਲਈ ਵੀ ਕਰਨੀ ਸੀ। ਗੱਲ ਤਾਂ ਟੈਂਪੂ ਪੁਣੇ ਦੀ ਸੀ ਵੀ ਇਹਦੇ ਟੈਂਕੇ ਲਮਕਦੇ ਨੇ, ਝੂਠੀ ਜਿਹੀ ਨਾ ਹੋਵੇ ਕਿਤੇ। ਆਪਾਂ ਛਮਕ ਛੱਲੋ ਹੀ ਯਾਰੋ ਛੱਡਤੀ। ਅੱਟ ਤੋਂ ਚੰਗਿਆੜੇ ਸੰਦ ਗਾਰੇ ਨਾਲ ਹੀ ਨਾ ਲਿਬੜ ਜੇ, ਜਮਾਂ ਹੀ ਪਿਓ ਤੇ ਗਈ ਆਪਦੇ ਤੇ। ਅੰਦਰ ਵਾਲਾ ਕੀੜਾ ਹਲਚਲ ਕਰ ਰਿਹਾ ਵੀ ਸੁਹਾਗ ਰਾਤ ਤੋਂ ਅਗਲਾ ਆਪਦੇ ਨਿੱਕੇ ਨਿੱਕੇ ਚਾਅ। ਸਵਾਗਤ ਕਰਦੇ ਮਿੱਤਰ ਪਿਆਰਿਓ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਸੀਂ ਯਾਰ ਬੱਲੂ, Mad Sandhu ਵਰਗਿਆਂ ਨੂੰ ਤਾਂ ਬਥੇਰਾ ਫੋਲੋ ਕਰ ਲੈਂਦੇ ਹੋ, ਉਹਨਾਂ ਦੇ ਤਾਂ ਲੱਖਾਂ 'ਚ ਫੋਲੋਅਰ ਨੇ। ਸਾਡੀ ਵੀਡੀਓ ਦੇਖ ਜਾਂਦੇ ਹੋ, ਨਾ ਵੀਡੀਓ ਨੂੰ ਕਰਦੇ ਹੋ ਲਾਈਕ, ਨਾ ਕਰਦੇ ਹੋ ਕਮੈਂਟ ਤੇ ਨਾ ਕਰਦੇ ਹੋ ਚੈਨਲ ਨੂੰ ਸਬਸਕ੍ਰਾਈਬ। ਟਾਰਗੇਟ ਰੱਖ ਦਿੰਦੇ ਆ 1000 ਲਾਈਕ ਦਾ, ਉਹ ਤੁਸੀਂ ਪੂਰਾ ਕਰਦੇ ਹੈ ਨਹੀਂ ਤੇ ਇਹੋ ਜਿਹੇ ਹੁਨਰ ਨੂੰ ਭੱਜ ਭੱਜ ਕੇ ਲਾਈਕ ਕਮੈਂਟ ਕਰਦੇ ਹੋ।
ਓਏ ਆਹ ਕਿੱਧਰੋਂ ਸੱਦ ਲਿਆ, ਆਹ ਕਿੱਧਰੋਂ ਸੱਦ ਲਿਆ?
ਓਦਾਂ ਤਾਂ ਨਹੀਂ ਸ਼ੌਕ ਕੋਈ ਵੈਲ ਪੁਣੇ ਦਾ, ਵੱਡੇ ਵੈਲੀ ਜੱਟ ਨੇ ਲਿਆਉਣੇ ਲੈਣ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੁਖਦੀਪ ਸੁਰਖੀ ਮਹਿੰਦੀ ਸਲੂਨ ਮੋਗਾ ਤੋਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ 16 ਤਰੀਕ ਤੋਂ ਸਾਉਣ ਦਾ ਮਹੀਨਾ ਸ਼ੁਰੂ ਹੋ ਰਿਹਾ ਹੈ। ਸਾਉਣ ਦੇ ਮਹੀਨੇ 'ਚ ਕੁੜੀਆਂ ਮਹਿੰਦੀ ਲਾਉਂਦੀਆਂ ਨੇ, ਸ਼ਗਨ ਮਨਾਉਂਦੀਆਂ ਨੇ, ਤੀਆਂ ਦਾ ਤਿਉਹਾਰ ਜਿਹੜਾ ਬਹੁਤ ਫੇਮਸ ਆ। ਜੇ ਤੁਸੀਂ ਵੀ ਮਹਿੰਦੀ ਲਵਾਉਣਾ ਚਾਹੁੰਦੇ ਹੋ ਜਾਂ ਫਿਰ ਮਹਿੰਦੀ ਦਾ ਕੋਰਸ ਕਰਨਾ ਚਾਹੁੰਦੇ ਹੋ ਜਾਂ ਕੋਈ ਹੋਰ ਬਿਊਟੀ ਕੋਰਸ ਕਰਨਾ ਚਾਹੁੰਦੇ ਹੋ, ਸਕਿਨ, ਮੇਕਅਪ, ਹੇਅਰ, ਤਾਂ ਤੁਸੀਂ ਸਾਡੇ ਸਲੂਨ ਦੇ ਉੱਪਰ ਵਿਜ਼ਿਟ ਕਰ ਸਕਦੇ ਹੋ ਜਾਂ ਫਿਰ ਸਾਨੂੰ ਕਾਲ ਕਰ ਸਕਦੇ ਹੋ ਜਿਹੜੇ ਵੀ ਨੰਬਰ ਸਾਡੀ ਪ੍ਰੋਫਾਈਲ ਦੇ ਵਿੱਚ ਦਿੱਤੇ ਗਏ ਨੇ। Thank you.
ਅੱਜ ਕੱਲ੍ਹ ਇੰਸਟਾਗ੍ਰਾਮ ਤੇ ਕੁੜੀਆਂ ਘੱਟ ਦਿਖਦੀਆਂ ਨੇ ਤੇ ਇਹੋ ਜਿਹੇ ਟੈਂਪੂਆਂ ਦਾ ਮੀਂਹ ਪਿਆ ਪਿਆ। ਰੀਲ ਸਕਰੋਲ ਕੀਤੀ ਨਹੀਂ ਤੇ ਟੈਂਪੂ ਮੂਹਰੇ ਆਇਆ ਨਹੀਂ। ਇਹਨਾਂ ਦੀ ਸਾਲੀ ਇਹ ਸਮਝ ਨਹੀਂ ਆਉਂਦੀ ਵੀ ਇਹ ਇਹੋ ਜਿਹੀ ਕਿਹੜੀ ਸੰਗਤ 'ਚ ਰਹਿੰਦੇ ਨੇ ਜਿਨ੍ਹਾਂ ਦਾ ਇਹਨਾਂ ਸਾਲਿਆਂ ਨੂੰ ਰੰਗ ਚੜ੍ਹਿਆ ਹੋਇਆ ਗਾ। ਇੰਨੇ ਲੱਛਣ ਤਾਂ ਕੋਈ ਕੁੜੀ ਨਹੀਂ ਕਰਦੀ ਜਿੰਨੇ ਸਾਲੇ ਲੱਛਣ ਇਹ ਕਰਦੇ ਨੇ। ਜੇ ਕਿਤੇ ਇਹੋ ਜਿਹੇ ਲੱਛਣ ਨਾ ਦਿਖਾਉਂਦਾ ਨਾ ਆਪਦੇ, ਜਮਾਂ ਹੀ ਸ਼ਕਲੋਂ ਤਾਂ ਗੱਬਰ ਸਿੰਘ ਲੱਗਦਾ ਗਾ। ਭੈਣ ਚੋ ਮੁੱਛਾਂ ਕਿਹੜਾ ਗੱਬਰ ਸਿੰਘ ਤੋਂ ਘੱਟ ਨੇ, ਪਰ ਜਿਹੋ ਜਿਹੇ ਇਹਨੇ ਲੱਛਣ ਖੰਡਾਏ ਨੇ ਨਾ, ਇਹ ਸਾਲੇ ਸਾਗਰ ਦੀ ਵਹੁਟੀ ਤੋਂ ਵੀ ਚਾਰ ਚੰਦ ਉੱਤੋਂ ਦੀ ਹੋਈ ਨੇ।
देखा आपने लापरवाही का नतीजा है।
ਵੀਰ ਜੀ ਮਹਿੰਦੀ ਵਾਲੇ, ਨਹੀਂ ਨਹੀਂ, ਵੀਰ ਜੀ ਨਹੀਂ, ਭੈਣ ਜੀ ਮਹਿੰਦੀ ਵਾਲੇ।
ਅਸਰ ਏ ਸਾਰੇ ਸੰਗਤ ਦਾ ਭਰਾਵੋ। ਹੁਣ ਇਹਨੂੰ ਥੋੜੀ ਪਤਾ ਸੀ ਵੀ ਇਹ ਰੰਨਾਂ ਨੂੰ ਕੋਰਸ ਦਿੰਦਾ ਦਿੰਦਾ ਆਪ ਵੀ ਦੇਣ ਲੱਗ ਜੂ।
ਅੱਗ ਬਹੁਤ ਹੈ, ਜਿਹਨੂੰ ਆਪਾਂ ਮੇਜਰ ਫਾਇਰ ਗੱਲ ਕਹਿੰਦੇ ਆ, ਉਹ ਅੱਗ ਹੈ।
ਮੈਨੂੰ ਸਾਲਾ ਇਹਨਾਂ ਦਾ ਇਹ ਸਮਝ ਨਹੀਂ ਆਉਂਦਾ ਵੀ ਜੇ ਤੁਸੀਂ ਅੱਧੀ ਤੀਵੀਂ ਬਣਨਾ ਸੀ, ਬੋਲੀ ਤੀਵੀਆਂ ਵਾਲੀ ਬੋਲਣੀ ਆ, ਫੇਰ ਤੁਸੀਂ ਸਿਰ ਤੇ ਪੱਗ ਤੇ ਦਾੜਾ ਪ੍ਰਕਾਸ਼ ਕਾਹਤੋਂ ਕਰਿਆ?
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ 16 ਤਰੀਕ ਤੋਂ ਸਾਉਣ ਦਾ ਮਹੀਨਾ ਸ਼ੁਰੂ ਹੋ ਰਿਹਾ ਹੈ।
ਉਹ ਭਰਾਵਾ, ਤੂੰ ਇੰਨਾ ਲਚਕੀਲਾ ਕਾਹਤੋਂ ਆ ਯਾਰ? ਤੂੰ ਭੈਣਾਂ ਵਾਂਗੂ ਕਿੰਨਾ ਸੋਹਣਾ ਬੋਲਦਾਂਗਾ। ਓਏ ਹੋਏ ਸੋਹਣਿਓ, ਇੰਨਾ ਚਾਅ ਤਾਂ ਯਾਰ ਮੈਨੂੰ ਲੱਗਦਾ ਕੁੜੀਆਂ ਨੂੰ ਨਹੀਂ ਚੜਿਆ ਹੋਣਾ ਜਿੰਨਾ ਇਹ ਚਾੜੀ ਬੈਠਾ।
Oh, excuse me, please stop it!
ਉਹ ਨਹੀਂ ਬਾਸੀ ਸਾਹਿਬ, ਮੈਂ ਤੀਆਂ ਦੇ ਚਾਅ ਦੀ ਗੱਲ ਕਰਦਾ। ਜਿਵੇਂ ਇਹ ਝੱਲੀ ਜੀ ਆ ਨਾ ਬਾਸੀ ਸਾਹਿਬ, ਉਵੇਂ ਤੁਸੀਂ ਝੱਲੇ ਜੀ ਹੋ। ਇਹ ਸੋਹਣੇ ਹੁਣੀ ਮੋਗੇ ਤੋਂ ਨੇ, ਉਹੀ ਪਿੰਕੀ।
ਪਿੰਕੀ ਕੌਣ?
ਮੋਗੇ ਵਾਲੀ ਪਿੰਕੀ।
ਓ ਗੌਡ, ਮੋਗੇ ਵਾਲੀ ਪਿੰਕੀ।
ਹਾਂ।
ਨਾਲੇ ਤੁਸੀਂ ਮਹਿੰਦੀ ਦੀ ਐਡ ਗਲਤ ਕਰੀ ਜਾਂਦੇ ਹੋ ਜਾਨੂ ਜੀ, ਤੁਹਾਡਾ ਮਸਲਾ ਕੁਛ ਹੋਰ ਆ। ਨਾਲੇ ਇਹਨੇ ਮਹਿੰਦੀ ਜਮਾ ਨਹੀਂ ਲਈ, ਪਰ ਇਹ ਮਹਿੰਦੀ ਵਾਲੇ ਰੰਗਾਂ 'ਚ ਜ਼ਰੂਰ ਰੰਗਿਆ ਗਿਆ।
देखा आपने लापरवाही का नतीजा है।
Mad Sandhu ਦੇ ਬੈਗ ਦੇ ਵਿੱਚ ਅੱਜ ਕੀ ਕੀ ਹੈ?
Sure, why not?
Okay.
ਹਾਂਜੀ। This is my shades case. My shades.
Are your favorite one? I saw this in so many videos.
Yes. These are my favorite.
Okay.
And
ਇਹ ਆ ਗਈ ਜੀ ਬਹੁਤ ਹੀ ਨਾਮੀ ਸਟਾਰ ਕਲਾਕਾਰ Mad Sandhu ਜੀ। ਇਹਦਾ ਬਾਪੂ ਵੀ ਸੋਚਦਾ ਹੋਣਾ, ਸਾਲੇ ਨੇ ਲੋਹੜੀ ਬੰਦੀ ਹੋਈ ਖਰਾਬ ਕਰਤੀ, ਜੰਮਿਆ ਮੁੰਡਾ ਸੀ ਸਾਲਾ ਨਿਕਲ ਕੀ ਗਿਆ।
This is lip and cheek, ਥੋੜਾ ਜਿਹਾ touch up ਲਈ।
Tint.
Tints, yeah.
Okay.
And my cards pouch.
Okay.
I love fragrances. I have many, many fragrances. ਹਰ ਇੱਕ ਬ੍ਰਾਂਡ ਦੇ ਹਰ ਇੱਕ ਪ੍ਰੋਡਕਟ।
ਕਿੱਦਾਂ, ਤੁਸੀਂ ਤਾਂ ਪ੍ਰੋਪਰ ਸੈਲੀਬ੍ਰਿਟੀ ਟਾਈਪ ਬੈਗ ਰੱਖਿਆ। ਸਾਡਾ ਬੈਗ ਦੇਖਿਓ, ਮੇਰੇ ਬੈਗ 'ਚ ਤਾਂ ਪੂਰੀ ਅਲਮਾਰੀ ਮਿਲੂਗੀ ਤੁਹਾਨੂੰ, ਐਡੇ ਬੈਗ 'ਚ ਵੀ।
This is oud and this is like a perfume. My lip gloss, lip plumper.
ਸਾਲਾ ਮੇਕਅਪ ਵਾਲਾ ਸਮਾਨ ਤਾਂ ਬਹੁਤ ਨਿਕਲ ਆਇਆ, ਪਰ ਵਾਈਬ੍ਰੇਟਰ ਜਿਹਾ ਨਹੀਂ ਨਿਕਲ ਆਇਆ।
Oh, excuse me, please stop it!
ਦੇਖੀਂ ਕਿਤੇ ਸਾਈਡ ਜਿਹੇ ਤੇ ਤਾਂ ਨਹੀਂ ਕਰਤਾ, ਮੈਨੂੰ ਲੱਗਦਾ ਡਾਇਪਰ ਵੀ ਕੱਢੂਗਾ।
For ਹਲਕਾ ਫੁਲਕਾ touch up. And this is like I'm traveling ਹੈ ਨਾ, ਤੇ ਮਸਕਾਰਾ ਲਾਇਆ ਹੁੰਦਾ ਕਈ ਵਾਰੀ ਗੱਡੀ 'ਚ ਸੋਹਣਾ ਪੈ ਜਾਂਦਾ ਹੈ ਨਾ, ਤੇ this is like a serum for eyes, eye serum.
Eye serum.
ਹਾਂ, eyelashes and all. And this is my cable.
Okay.
ਹਾਂਜੀ, ਇਹ ਵੀ ਹੋ ਗਿਆ। Face mask, that is very much important, ਹੈ ਨਾ?
Very important, yeah.
ਤੇ ਬਸ ਰੂਮ ਕੀ <laughs> ਡਨ।
ਭੈਣ ਚੋ ਸਾਰਾ ਬੈਗ ਛਾਣਤਾ, ਪਰ ਨੋਟ ਸਾਲਾ ਇੱਕ ਵੀ ਨਹੀਂ ਨਿਕਲਿਆ। ਜਿੰਨਾ ਕੁਛ ਨਿਕਲਿਆ ਮਸਕਾਰਾ ਮਸਕੂਰਾ ਜਿਹਾ ਹੀ ਨਿਕਲਿਆ। ਇੰਟਰਵਿਊ ਵਾਲੀ ਕਿਹੜਾ ਘੱਟ ਆ, ਉਹ ਵੀ ਜਾਣ ਜਾਣ ਸਵਾਦ ਲਈ ਜਾਂਦੀ ਐ ਇਹਦੇ ਨਾਲ। ਮੈਨੂੰ ਸਾਲੀ ਇਹ ਸਮਝ ਨਹੀਂ ਆ ਰਹੀ, ਇਹੋ ਜਿਹੇ ਸਸਤੇ ਘੋੜੂਆਂ ਨੂੰ ਐਵੇਂ ਪ੍ਰਮੋਟ ਕਰੀ ਜਾਂਦੇ ਨੇ ਜਿਵੇਂ ਸਾਲੇ ਇਹ ਕਾਰਗਿਲ ਦੀ ਜੰਗ ਜਿੱਤ ਕੇ ਆਏ ਹੋਣ, ਜਲਿਆਂ ਵਾਲੇ ਬਾਗ 'ਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੋਵੇ, ਪੰਜਾਬ ਦੇ ਹੱਕਾਂ ਲਈ ਸਿੱਧਾ ਸੈਂਟਰ ਸਰਕਾਰ ਨਾਲ ਮੱਥਾ ਲਾਇਆ ਹੋਵੇ। ਦੇਣੀ ਬੁੱਧ ਤੇ ਖਵਾਉਣਾ ਖੁੰਡ।
ਅੱਜ ਕੱਲ੍ਹ ਤਾਂ ਇੰਸਟਾਗ੍ਰਾਮ ਤੇ ਇਹੋ ਜਿਹੇ ਟੈਂਪੂਆਂ ਦਾ ਹੜ੍ਹ ਹੀ ਆਇਆ ਪਿਆ। ਸਾਲਾ ਇੰਨਾ ਕੁੜੀ ਪੁਣਾ ਤਾਂ ਕਿਸੇ ਕੁੜੀ 'ਚ ਨਹੀਂ ਹੁੰਦਾ ਜਿੰਨਾ ਸਾਲਾ ਇਹਨਾਂ 'ਚ ਆ। ਇਹਨਾਂ ਨੂੰ ਦੇਖ ਕੇ ਤਾਂ ਏਦਾਂ ਲੱਗਦਾ ਗਾ ਜਿੱਦਾਂ ਸੋਹਣੀਆਂ ਕੁੜੀਆਂ ਸਾਡੇ ਕੈਨੇਡਾ ਤੇ ਆਸਟ੍ਰੇਲੀਆ ਆ ਗਈਆਂ ਹੋਣ ਤੇ ਪਿੱਛੇ ਇਹੋ ਜਿਹੇ ਟੈਂਪੂ ਰਹਿ ਗਏ ਹੋਣ ਪੰਜਾਬ 'ਚ ਸੱਤਵੇਂ ਦਰਿਆ ਦੀਆਂ ਨਹਿਰਾਂ। ਨਾਲੇ ਜਿਹੋ ਜਿਹਾ ਸਵਾਲ ਇਹ ਇੰਟਰਵਿਊ ਕਰਨ ਵਾਲੀ ਨੇ ਇਹਦੇ ਤੋਂ ਪੁੱਛਿਆ ਗਾ ਨਾ, ਮੈਨੂੰ ਲੱਗਦਾ ਇਹ ਸਵਾਲ IPS ਦੇ ਪੇਪਰਾਂ 'ਚ ਜ਼ਰੂਰ ਆਊਗਾ ਵੀ Mad Sandhu ਦੇ ਬੈਗ 'ਚ ਕਿੰਨੇ ਰਬੜ ਦੇ ਲੜ ਪਾਏ ਗਏ।
Oh my God, come on baby, stop it.
ਨਾਲੇ ਪ੍ਰੋਟੈਕਸ਼ਨ ਵਾਲੀ ਚੀਜ਼ ਤਾਂ ਮਿਸ ਆ ਯਾਰ, ਉਹ ਵੀ ਰੱਖਣੀ ਚਾਹੀਦੀ ਆ, ਕੀ ਪਤਾ ਕਦੋਂ ਲੋੜ ਪੈ ਜੇ। ਇੱਕ ਸਾਲੀ ਮੈਨੂੰ ਹੁਣ ਤੱਕ ਇਹ ਸਮਝ ਨਹੀਂ ਆਈ ਵੀ ਤੁਹਾਨੂੰ ਭਰਾ ਕਹੀਏ ਜਾਂ ਭੈਣ। ਇੱਛਾਧਾਰੀ ਸਲੇਡਿਆ, ਮੈਨੂੰ ਇਹ ਗੱਲ ਦੱਸ, ਤੂੰ ਕਦੇ ਕਦੇ ਸ਼ੌਂਕ ਦੇ ਤੌਰ ਤੇ ਪੈਡ ਵੀ ਲਾ ਲੈਣਾ ਯਾਰ? ਭੈਣ ਚੋ ਏਡੀ ਫੀਲਿੰਗ ਤਾਂ ਕੈਟੀ ਪੈਰੀ ਨੇ ਨਹੀਂ ਚੱਕੀ ਜਿੱਡੀ ਸਾਲਾ ਇਹ ਚੱਕੀ ਫਿਰਦਾ। ਸ਼ੈਰੀ ਬਾਈ ਵੀ ਕੁਛ ਕਹਿਣਾ ਚਾਹੁੰਦਾ ਗਾ ਵੀ ਇਹਦੀ ਇੰਟਰਵਿਊ ਲੈਣ ਨੂੰ ਕੀ ਸੀ, ਇਹ ਕਿਹੜਾ ਸਾਲਾ
ਡਰੇਕ ਆ ਤੇ ਤੂੰ, ਆਈ ਮੀਨ ਮਾਈਕਲ ਜੈਕਸਨ ਤਾਂ ਹੈ ਨਹੀਂ ਗਾ ਤੂੰ ਭਰਾਵਾ।
Mad Sandhu ਨਹੀਂ, ਇੱਛਾਧਾਰੀ ਡੱਡੂ।
ਅੱਛਾ, ਮੈਨੂੰ ਯਾਦ ਆ ਗਿਆ ਜਵਾਬ ਤੋਂ। ਤੁਸੀਂ ਪਤਾ ਨਹੀਂ ਹੱਸੋਗੇ ਕਿੱਦਾਂ। ਤੁਸੀਂ ਕਿਹਾ ਸੀ ਮੇਰੀ ਇੰਨੀਆਂ ਗਰਲਫ੍ਰੈਂਡ ਸੀ ਨਾ, ਕੋਈ ਸੋਚ ਵੀ ਨਹੀਂ ਸਕਦਾ।
ਸਭ ਕੁਝ ਸੀਗਾ, ਹਰ ਇੱਕ ਚੀਜ਼।
ਸੱਚਾ ਪਿਆਰ ਨਹੀਂ ਹੋਇਆ ਫਿਰ ਉਹਨਾਂ ਚੋਂ ਕਿਸੇ ਨਾਲ?
ਨਹੀਂ ਹੋਇਆ, ਬਟ ਸਿਰਫ ਛੱਡੇ ਇਸੇ ਕਰਕੇ, ਡਾਂਸ ਕਰਕੇ।
ਉਹਨਾਂ ਨੇ ਕਿ ਤੁਸੀਂ?
ਉਹਨਾਂ ਨੇ।
ਮੈਨੂੰ ਬਹੁਤ ਦੁੱਖ ਆ ਭਰਾਵਾ, ਤੈਨੂੰ ਤੇਰੀ GF ਛੱਡ ਗਈ, ਛੱਡ ਗਈਆਂ ਸੱਚ। ਹੱਸੋ ਨਾ ਬਾਸੀ ਸਾਹਿਬ, ਚਲੋ ਮੰਨਿਆ ਸਾਨੂੰ ਨਹੀਂ ਮਿਲਦੀ, ਪਰ ਇਹਨੂੰ ਜ਼ਰੂਰ ਛੱਡ ਕੇ ਗਈਆਂ ਨੇ। ਪਰ ਛੱਡਣ ਦਾ ਕਾਰਨ ਭਰਾਵਾ ਤੂੰ ਹਜੇ ਵੀ ਥੋੜਾ ਜਿਹਾ ਗਲਤ ਦੱਸਦਾ ਗਾ। ਸੱਚ ਦੱਸ ਯਾਰ, ਤੂੰ ਉਹਨਾਂ ਅੱਗੇ ਖੋਦਾ ਤਾਂ ਨਹੀਂ ਹੋ ਜਾਂਦਾ ਸੀ? ਤੇ ਆਹ ਬੀਬੀ, ਮੈਨੂੰ ਸਾਲੀ ਯਾਰ ਇਹ ਸਮਝ ਨਹੀਂ ਆਉਂਦੀ ਵੀ ਇਹਨਾਂ ਰਿਪੋਰਟਰਾਂ ਨੂੰ ਇਹੋ ਜਿਹੇ ਮਿਲਦੇ ਇੰਟਰਵਿਊ ਕਰਨ ਨੂੰ।
ਉਹ ਕੀ ਕਹਿੰਦੇ, ਡਾਂਸ ਛੱਡ ਦੇ?
ਕਿਵੇਂ ਛੱਡ ਦਿੰਦਾ?
ਭਰਾਵਾ, ਉਹ ਡਾਂਸ ਛੱਡਣ ਨੂੰ ਨਹੀਂ ਕਹਿੰਦੀਆਂ ਹੋਣੀਆਂ, ਬਸ ਫਰਕ ਇਹ ਹੋਣਾ ਵੀ ਤੂੰ ਕੱਲਾ ਡਾਂਸ ਕਰਨ ਲੱਗ ਜਾਂਦਾ ਹੋਵੇਂਗਾ, ਨਾਲ ਉਹਨਾਂ ਨੂੰ ਵੀ ਕਰਾਉਣਾ ਤੇਰਾ ਫਰਜ਼ ਆ।
ਓਏ excuse me please, stop it.
ਬਾਸੀ ਸਾਹਿਬ, ਤੁਹਾਡੀ ਸੱਚੀ ਉਹ ਸੋਚ ਗਲਤ ਆ, ਮੈਂ ਜਮਾਂ ਗਲਤ ਨਹੀਂ ਕਿਹਾ ਉਰੇ, ਪਰ ਹੁਣ ਕੀ ਕਰੀਏ, ਤੁਸੀਂ ਸੋਚਿਆ ਹੀ ਐਵੇਂ ਆ। ਵੈਸੇ ਤੁਹਾਡੀ ਗੱਲ 'ਚ ਦਮ ਹੈਗਾ ਬਾਸੀ ਸਾਹਿਬ।
ਠੀਕ ਹੈ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਉਹ ਕਿਹੜਾ ਗਾਣਾ ਹੈ?
ਬੁਲਟ ਅਸੀਂ ਰੱਖ ਲਿਆ ਸੀ, ਸੋਚਿਆ ਮੈਂ ਕਿ ਚਲੋ ਬੱਚੇ।
ਕਿਹੜਾ ਗਾਣਾ ਹੈ?
ਐਵੇਂ ਮੇਰੇ ਕਦਾ ਵੀ ਯਾਦ ਨਹੀਂ ਆ ਰਿਹਾ।
ਛਮਕ ਛੱਲੋ ਦੀ ਯਾਰੀ ਛੱਡਤੀ ਭਰਾਵਾ, ਤੂੰ ਤਾਂ ਆਪ ਇੱਕ ਛਮਕ ਛੱਲੋ ਆ, ਜਿਹੜੇ ਹਿਸਾਬ ਨਾਲ ਤੂੰ ਤਪਦਾ ਰਹਿਣਾ।
ਤੇ ਜੋ ਮਰਜ਼ੀ ਬੋਲੀ ਜਾ, ਭਾਵੇਂ ਮੈਨੂੰ ਕੁਝ ਵੀ ਕਰ ਦੇਣ, ਭਾਵੇਂ ਮਾਰਨ ਤੱਕ ਆ ਜਾਣ ਨਾ, ਮੈਂ ਨੱਚਦਾ ਹੀ ਜਾਊਂਗਾ ਦੁਨੀਆ ਤੋਂ ਵੀ।
ਕੀ ਬਾਤ ਹੈ।
ਮੈਂ ਨੱਚਦਾ ਹੀ ਜਾਊਂਗਾ।
ਤੇ ਹਵਾ ਵਿੱਚ ਉੱਡਦੇ,
ਨੱਚਦੀਆਂ ਅੱਲ੍ਹੜਾਂ ਕੁਆਰੀਆਂ,
ਸੱਪ ਕਾਲੀਆਂ ਸੁੱਤਾਂ ਤੇ ਹਵਾ ਵਿੱਚ ਉੱਡਦੇ।
ਇੱਕ ਗੱਲ ਹੋਰ ਭਰਾਵਾ, ਮੰਨਿਆ ਤੈਨੂੰ GF ਛੱਡ ਗਈਆਂ, ਪਰ ਤੂੰ ਇੱਕ ਵਾਰੀ ਕੋਸ਼ਿਸ਼ BF ਬਣਾਉਣ ਲਈ ਵੀ ਕਰਨੀ ਸੀ। ਥੋੜਾ ਜਿਹਾ ਪੁਰਾਣੇ ਮਾਡਲ ਵਾਲਾ ਬਣਾਉਂਦਾ, ਉਹਨੇ ਤੈਨੂੰ ਜਮਾ ਨਹੀਂ ਸੀ ਛੱਡਣਾ। ਤੇ ਜਿਹੜੀ ਆ ਇੰਟਰਵਿਊ ਕਰਦੀ ਫਿਰਦੀ ਆ ਨਾ, ਲੋਕ ਕਮੈਂਟਾਂ 'ਚ ਇਹਦੇ ਤੇ ਟੋਕਰਾ ਲਾਹਨਤਾਂ ਦਾ ਸਿੱਟਦੇ ਨੇ ਵੀ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ। ਇਹ ਕੱਲੀ ਤੇ ਨਹੀਂ ਸਿੱਟਦੇ, ਹੋਰ ਵੀ ਕਈਆਂ ਤੇ ਸਿੱਟਦੇ ਨੇ ਵੀ ਜਿਹੜਾ ਤੁਹਾਡਾ ਕੰਮ ਆ ਨਾ, ਇਹ ਬਹੁਤ ਵਧੀਆ ਗਾ, ਤੁਸੀਂ ਆਪਦੀ ਜਾਨ ਜੋਖਮ ਤੇ ਧਰ ਕੇ ਇਹੋ ਜਿਹੇ ਕਲਾਕਾਰ ਮੂਹਰੇ ਲੈ ਕੇ ਆਉਂਦੇ ਹੋ। ਨਾਲੇ ਗਾਣਾ ਵੀ ਤੂੰ ਭਰਾਵਾ ਗਲਤ ਗਾ ਗਿਆ, ਥੰਮ ਕੇ ਕੋਲੇ ਰੱਖ ਲੈ ਜੀ, ਆਪਾਂ ਛਮਕ ਛੱਲੋ ਈ ਯਾਰੋ ਛੱਡਤੀ। ਇੱਕ ਗੱਲ ਮੈਂ ਦੇਖੀ ਆ ਭਰਾਵਾ, ਤੂੰ ਗੱਲਾਂ ਤਾਂ ਬਹੁਤ ਵੱਡੀ ਸਰਦਾਰੀ ਵਾਲੀਆਂ ਕਰਦਾ ਤੇ ਕੰਮ ਆ ਕੂਸੀ ਮਰਾਉਣ ਵਾਲੇ। ਤੇ ਨਾਲੇ ਮੈਨੂੰ ਲੱਗਦਾ ਮੈਡਮ ਨੂੰ ਵੀ ਪਤਾ ਵੀ ਇਹਨੂੰ ਫੁਕਰੀਆਂ ਪਸੰਦ ਨੇ ਤੇ ਉਹ ਵੀ ਪੂਰਾ ਸਵਾਦ ਲੈ ਰਹੀ ਆ। ਨਾਲੇ ਉਹਨੂੰ ਵੀ ਪਤਾ ਵੀ ਇੱਥੇ ਗੱਲ ਡਾਂਸ ਦੀ ਨਹੀਂ ਸੀ, ਗੱਲ ਤਾਂ ਟੈਂਪੂ ਪੁਣੇ ਦੀ ਸੀ, ਝੂਠੀ ਜਿਹੀ ਨਾ ਹੋਵੇ ਕਿਤੇ। ਛੱਡਣ ਦਾ ਮੁੱਖ ਕਾਰਨ ਹੀ ਇਹ ਆ ਵੀ ਜਿਹੜੇ ਸਾਲੇ ਫੰਕਸ਼ਨ ਉਹਨਾਂ 'ਚ ਸੀ, ਉਹੀ ਤੇਰੇ 'ਚ ਸੀ। ਓ ਬੱਲੂ ਠੁਮਕਾ ਲਗਾ, ਠੁਮਕਾ ਲਗਾ, ਸਾਨੂੰ ਸਭ ਨੂੰ ਨਚਾ ਬੱਲੂ। ਜਿਹੜੀ ਆ ਦਿਲ ਖਿੱਚਵੀਂ ਸਟੇਟਮੈਂਟ ਦੇਤੀ ਨਾ, I cannot change myself. ਜੇ ਇਹਨੂੰ ਪੰਜਾਬੀ 'ਚ ਦੱਸਣਾ ਹੋਵੇ ਨਾ, ਮੈਂ ਦੱਸਦਾ ਕਿਵੇਂ ਦੱਸਿਆ ਜਾਂਦਾ ਹੁੰਦਾ ਵੀ ਸਾਡੇ ਅੰਦਰ ਦਾਣਾ ਟੱਪਦਾ ਡਾਂਸ ਵਾਲਾ। ਓ ਗੋਲੂ, ਤੂੰ ਕੀ ਕਹਿੰਦਾ ਸੀ, ਮੈਂ ਕੀ ਕਹਿਣਾ ਲੱਲੂ ਨੂੰ, ਉਹ ਸੌਰੀ ਬੱਲੂ ਨੂੰ।
ਇਹ ਹੋਰ ਤਰ੍ਹਾਂ ਲੱਗਣ ਡਿਆ, ਨੱਕ ਵੇਖ ਇਹਦਾ ਕਿੱਡਾ ਸਾਲੇ ਦਾ।
ਪਤਾ ਨਹੀਂ ਭਰਾਵੋ, ਤੁਸੀਂ ਇਹੋ ਜਿਹੇ ਟੈਂਪੂਆਂ ਨੂੰ ਵੱਧ ਪਸੰਦ ਕਰਦੇ ਹੋ ਮੈਨੂੰ ਲੱਗਦਾ। ਅਸੀਂ ਵੀਡੀਓ ਤੇ ਟਾਰਗੇਟ ਰੱਖਦੇ ਹਾਂ, ਤੁਸੀਂ ਤਾਂ ਯਾਰ ਟਾਰਗੇਟ ਵੀ ਨਹੀਂ ਪੂਰਾ ਕਰਦੇ। ਜੇ ਕਿਤੇ ਇਹੋ ਜਿਹਿਆਂ ਦੀ ਰੀਲ ਆ ਜੇ, ਉਹਨੂੰ ਵੱਧ ਚੜ੍ਹ ਕੇ ਸ਼ੇਅਰ ਕਰਦੇ ਹੋ। ਸਾਨੂੰ ਵੀ ਸਪੋਰਟ ਕਰ ਦਿਆ ਕਰੋ, ਸਾਨੂੰ ਵੀ ਲਾਈਕ ਕਮੈਂਟ ਕਰ ਦਿਆ ਕਰੋ। ਤੁਹਾਡਾ ਕੀਤਾ ਲਾਈਕ ਕਮੈਂਟ ਸਾਨੂੰ ਬਹੁਤ ਮੋਟੀਵੇਸ਼ਨ ਦਿੰਦਾ। ਇਹ ਹੋਣੇ ਸ਼ੇਅਰ ਨਾਲ ਹੀ ਨੇ। ਤੇ ਜਦੋਂ ਤੁਸੀਂ ਵੀਡੀਓ ਨੂੰ ਵਧੀਆ ਸਪੋਰਟ ਕਰਦੇ ਹੋ ਨਾ, ਤਾਂ ਅਗਲੀ ਵੀਡੀਓ ਵਧੀਆ ਲੈ ਕੇ ਆਉਣ ਲਈ ਸਾਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ, ਜਿੱਦਾਂ ਇਹਨਾਂ ਟੈਂਪੂਆਂ ਨੂੰ ਚਿੱਤੜ ਹਿਲਾਉਣ 'ਚ ਤੇ ਕੂਸੀਆਂ ਪੂਰਨ 'ਚ।
ਹਾਂਜੀ, ਤੁਸੀਂ ਕਮੈਂਟ ਕੀਤਾ ਮੈਨੂੰ ਕੀ ਕਮੀਆਂ ਸੋਹਣਿਓ ਤੁਹਾਡੇ ਵਿੱਚ, ਤੇ ਹਜੇ ਤੱਕ ਸਿੰਗਲ ਹੋ ਤੁਸੀਂ।
ਇੱਕ ਆਹ ਆ ਗਏ ਸੋਹਣੇ, ਕਮੀਆਂ ਪੁੱਛ ਰਹੇ ਨੇ ਲੋਕ। ਉਹ ਕਮੀਆਂ ਹੀ ਕਮੀਆਂ ਨੇ ਭਰਾਵੋ। ਸਭ ਤੋਂ ਵੱਡੀ ਕਮੀ ਇਹ ਆ ਵੀ ਇਹਦੇ ਟੈਂਕੇ ਲਮਕਦੇ ਨੇ, ਇਹਦੀ ਸਲਵਾਰ 'ਚ ਤਲਵਾਰ ਆ। ਜੇ ਤਲਵਾਰਾਂ ਖੜਕਾਉਣੀਆਂ ਚਾਹੁੰਦੇ ਹੋ ਤਾਂ ਖੜਕਾ ਲਓ, ਕੱਟ ਦੋ ਚੰਗਿਆੜੇ।
ਬਟ ਜਿਵੇਂ ਦਾ ਮੈਂ ਇਨਸਾਨ ਚਾਹੀਦਾ, ਜਿਵੇਂ ਦਾ ਮੈਨੂੰ ਮੁੰਡਾ ਚਾਹੀਦਾ, ਪਾਰਟਨਰ ਚਾਹੀਦਾ, ਪਰ ਉਵੇਂ ਦਾ ਨਹੀਂ ਮਿਲਦਾ ਪਿਆ।
ਸੋਹਣਿਆਂ ਦੀ ਜ਼ਬਾਨ ਤਿਲਕ ਤਿਲਕ ਜਾਂਦੀ ਆ। ਨਾਲੇ ਸੋਹਣਿਓ, ਤੁਹਾਨੂੰ ਮੁੰਡੇ ਦੀ ਘੱਟ ਲੋੜ ਆ ਤੇ ਮੋਟੇ ਤੇ ਲੰਬੇ ਗੁੱਲ ਦੀ ਲੋੜ ਆ।
ਕਿਉਂਕਿ ਯੂਜ਼ ਕਰਨ ਵਾਲੇ ਵੀ ਬਹੁਤ ਬੁਆਏਫਰੈਂਡ ਬਣ ਜਾਣਗੇ ਮੇਰੇ, ਹੈ ਨਾ। ਬਟ ਮੈਨੂੰ ਐਵੇਂ ਦਾ ਮੁੰਡਾ ਚਾਹੀਦਾ ਜੋ ਮੇਰੇ ਨਾਲ ਲਾਈਫ ਟਾਈਮ ਮੇਰੇ ਨਾਲ ਰਵੇ, ਹੈ ਨਾ।
ਇਹਨੂੰ ਉਹ ਮੁੰਡਾ ਚਾਹੀਦਾ ਜਿਹੜਾ ਇਹਨੂੰ ਯੂਜ਼ ਨਾ ਕਰੇ, ਸਿਰਫ ਇਹਦੀ ਬੁੰਦੀ ਮਾਰੇ, ਮਿੰਟ ਮਿੰਟ ਤੇ ਇਹਨੂੰ ਘੋੜੀ ਬਣਾਈ ਓ ਰੱਖੇ।
ਮੇਰੀ ਸਪੋਰਟ ਕਰਦਾ ਰਹੇ, ਮੇਰੇ ਨਾਲ ਖੜ੍ਹਾ ਰਹੇ, ਹੈ ਨਾ, ਹਰੇਕ ਟਾਈਮ 'ਚ ਨਾਲ ਖੜ੍ਹਾ ਰਹੇ। ਐਵੇਂ ਦਾ ਇਨਸਾਨ ਅੱਜ ਕੱਲ੍ਹ ਨਹੀਂ ਹੈਗਾ ਕੋਈ ਵੀ, ਤਾਂ ਕਰਕੇ ਮੈਨੂੰ ਕੋਈ ਐਵੇਂ ਦਾ ਇਨਸਾਨ ਨਹੀਂ ਮਿਲਦਾ ਪਿਆ, ਤਾਂ ਕਰਕੇ ਮੈਂ ਹਜੇ ਤੱਕ ਸਿੰਗਲ ਹਾਂ, ਹੋਰ ਕੋਈ ਰੀਜ਼ਨ ਨਹੀਂ ਹੈਗਾ। Thank you so much.
Support ਤਾਂ ਭਰਾਵਾ ਤੇਰੀ ਬਹੁਤ ਕਰਨੀ ਚਾਹੁੰਦੇ ਨੇ, ਪਰ ਵਿੱਚ ਡਰਦੇ ਵੀ ਨੇ ਕਿਤੇ ਸਾਲਾ ਸੰਦ ਗਾਰੇ ਨਾਲ ਹੀ ਨਾ ਲਿਬੜ ਜੇ। ਤੈਂ ਤਾਂ ਭਰਾਵਾ ਪੱਲੀ ਤਾੜ ਕੇ ਖੜ ਜਾਣਾ, ਅੱਗੋਂ ਅਗਲੇ ਨੇ ਵੀ ਦੇਖਣਾ ਗਾ ਆਪਦਾ, ਪਰ ਫੇਰ ਵੀ ਤੈਨੂੰ ਕੋਈ ਚੱਕਰ ਨਹੀਂ। ਬੜਿਆਂ ਦੇ ਕਮੈਂਟ ਆਏ ਨੇ ਤੇਰੀ ਇਸ ਰੀਲ ਤੇ, ਬਸ ਆਈਂ ਕਹਿੰਦੇ ਨੇ ਲੋਕ, ਝੱਲੀਏ ਜੀਏ ਤੂੰ ਫਿਕਰ ਨਾ ਕਰ, ਤੇਰੀ ਆਪਾਂ ਨਾੜੀ ਪਾੜ ਦਾਂਗੇ ਟੱਟੀ ਵਾਲੀ। ਪਰ ਵਿੱਚ ਹੀ ਲੋਕ ਆਈਂ ਕਹੀ ਜਾਂਦੇ ਨੇ ਵੀ ਤੇਰੀ ਲੈਣ ਨਾਲੋਂ ਬੰਦਾ ਮੁੱਠ ਨਾ ਮਾਰ ਲੇ।
ਗਲ ਚੋਂ ਲਾਏ ਮੜੀ ਦੀਆਂ ਬਾਹਾਂ ਵੇ, ਡੋਲੀ ਕੀਤੀ ਤੋਰ ਅਗਾਂਹ।
ਇੱਕ ਆ ਗਈ ਟੱਟਿਆਂ ਦੀ ਸਾਲੀ, ਮਰ ਜਾਣਾ ਖਾਨੀ ਮਰ ਜਾਣੀ, ਜਮਾਂ ਹੀ ਪਿਓ ਤੇ ਗਈ ਆਪਦੇ ਤੇ। ਇੱਕ ਗੱਲ ਮੈਂ ਬਹੁਤ ਨੋਟ ਕੀਤੀ ਆ, ਮੈਨੂੰ ਲੱਗਦਾ ਇਹ ਗੱਲ ਤੁਸੀਂ ਵੀ ਦੇਖੀ ਹੋਣੀ ਆ, ਜਦੋਂ ਦਾ ਰਾਮ ਰਹੀਮ ਅੰਦਰ ਚਲਿਆ ਗਿਆ ਨਾ, ਉਦੋਂ ਦੀ ਸਾਲੀ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ। ਭੈਣ ਚੋ ਜਿੱਧਰ ਵੀ ਦੇਖੋ ਟੈਂਪੂ, ਜਿੱਧਰ ਵੀ ਦੇਖੋ ਟੈਂਪੂ। ਇਹ ਨਸਲ ਖਾਨੀ ਪਹਿਲਾਂ ਤੋਂ ਹੀ ਇੰਨੀ ਜ਼ਿਆਦਾ ਸੀਗੀ, ਖਾਨੀ ਨੈਟ ਤੇ ਹੁਣ ਉੱਭਰ ਕੇ ਬਾਹਰ ਆ ਰਹੀ ਆ। ਇਹਦੀ ਸ਼ਕਲ ਦੇਖ ਕੇ ਏਦਾਂ ਲੱਗਦਾ ਵੀ ਗੱਲਾਂ ਦੋ ਹੋਣਗੀਆਂ, ਜਾਂ ਤਾਂ ਇਹਨੂੰ ਟੱਟੀ ਦਾ ਪ੍ਰੈਸ਼ਰ ਪਿਆ ਹੋਇਆ ਜਾਂ ਫਿਰ ਅੰਦਰ ਵਾਲਾ ਕੀੜਾ ਹਲਚਲ ਕਰ ਰਿਹਾ। ਮੈਨੂੰ ਲੱਗਦਾ ਇਹ ਝੱਲੀ ਜੀ ਦਾ ਵਿਆਹ ਤੋਂ ਦੂਜਾ ਦਿਨ ਆ, ਵੀ ਸੁਹਾਗ ਰਾਤ ਤੋਂ ਅਗਲਾ ਰਾਤ ਸੌਣ ਨਹੀਂ ਦਿੱਤਾ ਹੋਣਾ ਅਗਲੇ ਨੇ, ਪਰ ਸੌਣ ਇਹਨੇ ਵੀ ਨਹੀਂ ਦਿੱਤਾ ਹੋਣਾ ਉਹਨੂੰ। ਬਹੁਤ ਹੀ ਔਖੇ ਹੁੰਦੇ ਨੇ ਇਹ ਪਲ, ਪਰ ਇਹ ਆਪਦੇ ਨਿੱਕੇ ਨਿੱਕੇ ਚਾਅ ਇੰਸਟਾਗ੍ਰਾਮ ਤੇ ਰੀਲ ਪਾ ਕੇ ਦੱਸਣ ਦਾ ਕੋਈ ਫਾਇਦਾ ਨਹੀਂ। ਲੋਕ ਤਾਂ ਇਹੀ ਕਹਿੰਦੇ ਨੇ ਵੀ ਇਹਨਾਂ ਸਾਰੇ ਟੈਂਪੂਆਂ ਨੂੰ ਇਕੱਠਾ ਕਰਕੇ ਹਰੀਕੇ ਪੱਤਣ ਵਾਲੀ ਨਹਿਰ ਚ ਰੋੜ ਦਊ, ਆਪੇ ਹੀ ਸਾਲੇ ਵਿੱਚ ਵੱਜਦੇ ਫਿਰਨਗੇ। ਇਸ ਮਿਕਸ ਬਰੀਡ ਚੋਂ ਕਈ ਕਲਾਕਾਰਾਂ ਦਾ ਭੁਲੇਖਾ ਪੈਂਦਾ ਗਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਕਲਾਕਾਰਾਂ ਦਾ ਇਹਦੇ ਚੋਂ ਭੁਲੇਖਾ ਪੈਂਦਾ। ਆਪਾਂ ਵੀਡੀਓਜ਼ ਸਿਰਫ ਐਂਟਰਟੇਨਮੈਂਟ ਪਰਪਸ ਲਈ ਬਣਾਈ ਦੀਆਂ ਨੇ, ਕਿਰਪਾ ਕਰਕੇ ਇਹਨਾਂ ਨੂੰ ਸੀਰੀਅਸ ਨਾ ਲੈਤਾ ਜਾਵੇ। ਕਿਸੇ ਦੀ ਆਈਡੀ ਤੇ ਜਾ ਕੇ ਹੇਟ ਕਰਨ ਦੀ ਕੋਈ ਲੋੜ ਨਹੀਂ, ਆਪਣਾ ਐਂਟਰਟੇਨਮੈਂਟ ਆਪਣੇ ਤੱਕ ਹੀ ਰੱਖਿਆ ਕਰੋ। ਜਿਨ੍ਹਾਂ ਨੇ ਪੁਰਾਣੀਆਂ ਵੀਡੀਓਜ਼ ਨਹੀਂ ਦੇਖੀਆਂ, ਉਹ ਜਾ ਕੇ ਜ਼ਰੂਰ ਦੇਖ ਲੈਣ, ਤੇ ਜਿਹੜੇ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।